ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਏ ਹਾਂ ਜੀ ਪਿੰਡ ਕੂਕਾ ਮੰਡ ਦੇ ਜਿਹੜੇ, ਜਿੱਥੇ ਕਿ ਪਾਣੀ ਦੀ ਮਾਰ ਹੇਠ ਕਈ ਫਸਲਾਂ, ਕਈ ਘਰ ਪਰਿਵਾਰ, ਡੇਰੇ ਜਿਹੜੇ ਪਾਣੀ ਦੇ ਹੇਠ ਡੁੱਬੇ ਨੇ। ਆਹ ਵੇਖੋ ਤੁਸੀਂ ਇੱਥੋਂ ਦੇ ਹਾਲਾਤ ਕਿੱਦਾਂ ਦੇ ਨੇ। ਕੋਈ ਦੂਰ ਦੂਰ ਤੱਕ ਇਹ ਨਹੀਂ ਦਿਸਦਾ ਵੀ ਕੋਈ ਝੋਨੇ ਦਾ ਕੱਖ ਵੀ ਨਹੀਂ ਦਿਸ ਰਿਹਾ। ਤੇ ਕਈ ਘਰਾਂ ਦੇ ਵਿੱਚ ਪਾਣੀ ਵੜਿਆ, ਉਹਨਾਂ ਦਾ ਸਮਾਨ ਖਰਾਬ ਹੋਇਆ, ਫਸਲਬਾੜੀ ਖਰਾਬ ਏ। ਸਰਕਾਰ ਕੋਈ ਇੱਥੋਂ ਤੱਕ ਆ ਕੇ ਪਹੁੰਚ ਕਰੇ, ਇਹਨਾਂ ਨੂੰ ਪੁੱਛਿਆ ਜਾਏ, ਕਿਉਂਕਿ ਪਿਛਲੀ ਵਾਰ ਜਦੋਂ ਪਾਣੀ ਆਇਆ ਉਦੋਂ ਵੀ ਇਸ ਤਰ੍ਹਾਂ ਦੇ ਹਾਲਾਤ, ਇਸ ਤੋਂ ਜ਼ਿਆਦਾ ਹਾਲਾਤ ਉਦੋਂ ਵੀ ਖਰਾਬ ਹੋਏ। ਤੇ ਸਰਕਾਰ ਨੂੰ ਚਾਹੀਦਾ ਵੀ ਕੋਈ ਪੁਖਤਾ ਪ੍ਰਬੰਧ ਕਰੇ, ਕਿਉਂਕਿ ਕਿਸਾਨ ਜਿਹੜਾ ਹੈ, ਸਾਰਿਆਂ ਦੀ ਰੋਜ਼ੀ ਰੋਟੀ ਕਮਾਉਣ ਵਾਲਾ ਕਿਸਾਨ ਹੈ, ਜਿਹਨੂੰ ਅੰਨਦਾਤਾ ਕਿਹਾ ਗਿਆ। ਇਹ ਕਿਸਾਨ ਜਿਹੜਾ ਹੈ, ਪੰਜਾਬ ਦੀ ਰੀੜ੍ਹ ਦੀ ਹੱਡੀ ਹੈ। ਇੱਕ ਦੁਨੀਆ ਤੇ ਜੇ ਕੋਈ ਕਿਰਤ ਹੈ ਤੇ ਕਿਸਾਨ ਦੀ ਸੱਚੀ ਸੁੱਚੀ ਹੈ। ਆਹ ਤੁਹਾਨੂੰ ਵਿਖਾਉਂਦੇ ਹਾਂ। ਆਹ ਦੇਖੋ, ਇਹਨਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਜਿਹੜਾ ਵੜ ਚੁੱਕਾ ਹੈ ਤੇ ਸਮਾਨ ਕੁਛ ਲੋਕਾਂ ਨੇ ਕੋਠਿਆਂ ਤੇ ਰੱਖਿਆ। ਆਹ ਵੇਖੋ ਇੱਥੋਂ ਦੇ ਕਿੰਨੇ, ਕੱਲ੍ਹ ਨਾਲੋਂ ਪਾਣੀ ਵੀ ਜਿਹੜਾ ਪਹਿਲਾਂ ਨਾਲੋਂ ਅੱਜ ਹੋਰ ਵੱਧ ਗਿਆ। ਪਾਣੀ ਕਾਫੀ ਸਪੀਡ 'ਚ ਹੈ, ਤੇਜ਼ੀ ਨਾਲ ਵਧਿਆ ਪਾਣੀ। ਆਹ ਹਾਲਾਤ ਵੇਖੋ ਤੁਸੀਂ, ਪਰਮਾਤਮਾ ਨਾ ਕਰੇ, ਜਿਨ੍ਹਾਂ ਕੰਧਾਂ ਦੇ ਨਾਲ, ਕਮਰਿਆਂ ਨਾਲ ਪਾਣੀ ਲੱਗਾ ਹੈ, ਉਹ ਕੰਧਾਂ ਡਿੱਗ ਵੀ ਸਕਦੀਆਂ ਨੇ। ਆਹ ਵੇਖੋ ਤੁਸੀਂ ਇਹਨਾਂ ਦੇ ਹਾਲਾਤ, ਕਿੱਦਾਂ ਦੀ ਜ਼ਿੰਦਗੀ ਜਿਹੜੀ ਏ। ਇਹ ਕਿਸਾਨ ਨੇ ਜਿਹੜੇ ਅਨਾਜ ਪੈਦਾ ਕਰਨ ਵਾਲੇ, ਉਹਨਾਂ ਦੇ ਹਾਲਾਤ ਵੇਖੋ, ਤੇ ਜਿਹੜੇ ਇਹਨਾਂ ਦੇ ਸਿਰਾਂ ਤੇ ਰੋਟੀਆਂ ਖਾਂਦੇ ਨੇ, ਉਹਨਾਂ ਦੇ ਬਿਜ਼ਨਸਮੈਨ ਵੱਡੇ ਵੱਡੇ। ਆਹ ਵੇਖੋ, ਇਹਨਾਂ ਦੇ ਘਰ ਦੇ ਹਾਲਾਤ ਵੇਖੋ। ਆਹ ਦੇਖੋ ਪਾਣੀ ਬਹੁਤ ਜ਼ਿਆਦਾ ਸਪੀਡ ਨਾਲ, ਆਹ ਦੇਖੋ ਦੂਰ ਦੂਰ ਤੱਕ ਸਾਰੇ ਪਾਣੀ ਹੀ ਪਾਣੀ ਹੈ। ਇਹ ਹੈ ਜੀ ਕੂਕਾ ਮੰਡ। ਇਹ ਸੀ ਇਹਨਾਂ ਦੇ ਘਰਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।